ਮਿੱਤਰ ਪਿਆਰਿਓ, ਸਾਰੇ ਪੰਜਾਬ ਨਾਲੋਂ ਸਸਤੇ ਅਸੀਂ ਬੀ ਲੈ ਕੇ ਆਏ ਆ ਪੰਜਾਬ ਪੈਸਟੀਸਾਈਡ ਸਟੋਰ ਗੋਨਿਆਣਾ ਤੇ ਜ਼ਿਲ੍ਹਾ ਬਠਿੰਡਾ, ਠੀਕ ਹੈ। ਲੋਕੇਸ਼ਨ ਜਿਹੜੀ ਹੈਗੀ ਆ ਵੀਡੀਓ ਦੇ ਵਿੱਚ ਚੱਲੀ ਜਾਂਦੀ ਆ, ਮੇਨ ਜਿਹੜਾ ਹਾਈਵੇ ਅੰਮ੍ਰਿਤਸਰ ਬਠਿੰਡਾ, ਤੇ ਤੁਸੀਂ ਨਾ ਤਸੱਲੀ ਕਰਕੇ ਆ ਜਾਇਓ। ਸਾਰੇ ਪੰਜਾਬ, ਆਲ ਹਰਿਆਣਾ, ਰਾਜਸਥਾਨ ਚੋਂ ਸਭ ਤੋਂ ਸਸਤੇ ਤੇ ਸਭ ਤੋਂ ਵਧੀਆ ਬੀ ਤੁਹਾਨੂੰ ਮਿਲਣਗੇ। ਅੱਛਾ ਬਾਈ, ਕਿਹੜੇ ਕਿਹੜੇ ਬੀ ਆ, ਮਾੜਾ ਦੱਸੋ ਆਪਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਵੀਰਾਂ ਨੂੰ, ਤੇ ਆਪਣਾ ਕੈਸ਼ ਦਾ ਕੰਮ ਆ ਜੀ। ਗੱਲ ਕਰਦੇ ਹਾਂ ਆਪਾਂ ਜਿਹੜੀ ਹੁਣ ਰੁੱਤ ਹੈ ਫਰਵਰੀ ਮਹੀਨਾ, ਸਬਜ਼ੀ ਦੀ, ਸਬਜ਼ੀ ਦਾ ਸੀਜ਼ਨ ਹੈ। ਸਬਜ਼ੀ ਦੇ ਵਿੱਚ ਆਪਾਂ ਗੱਲ ਕਰੀਏ, ਆਪਣੇ ਕੋਲ ਸਾਰੀਆਂ ਟੌਪ ਦੀਆਂ ਕੁਆਲਿਟੀਆਂ ਨੇ A to Z ਜਿਹੜੇ ਕਿਸਾਨ ਵੀਰ ਸਿੱਧੂ ਸਾਹਿਬ, ਜਿਹੜੇ ਜਿਹੜੇ ਕਿਸਾਨ ਵੀਰ ਸਬਜ਼ੀ ਦਾ ਕੰਮ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹਨਾਂ ਦੀ ਕੁਆਲਿਟੀ ਬਾਰੇ ਪਤਾ ਹੈ।
ਜੀ। ਹਾਂ ਜੀ।
ਠੀਕ ਹੈ, ਜ਼ਿਆਦਾ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਬੀਆਂ ਬਾਰੇ। ਸਾਰੀਆਂ ਕੁਆਲਿਟੀਆਂ ਆਪਣੇ ਕੋਲੇ ਜਾਇਜ਼ ਰੇਟਾਂ ਦੇ ਉੱਤੇ ਅਵੇਲੇਬਲ ਨੇ, ਕੁਆਂਟੀਟੀ ਦੇ ਵਿੱਚ ਅਵੇਲੇਬਲ।
ਅੱਛਾ ਦੋਸਤੋ, ਇੱਕ ਗੱਲ ਹੈ, ਜਿਹੜਾ ਕੈਸ਼ ਕਾਊਂਟਰ ਆ ਹਨਾ?
ਜੀ ਜੀ।
ਹਾਂ, ਕੈਸ਼ ਕਾਊਂਟਰ ਆ, ਕੈਸ਼ ਦਵਾਈ ਮਿਲੂ ਤੇ ਸਾਰੇ ਪੰਜਾਬ, ਹਰਿਆਣੇ, ਰਾਜਸਥਾਨ ਨਾਲੋਂ ਸਸਤੀ ਮਿਲੂ। ਤੇ ਬੀ ਕਾਦੇ ਕਾਦੇ ਆ ਬਈ ਇਹ?
ਬੀ ਆਪਣੇ ਕੋਲੇ ਤੁਸੀਂ ਬੱਲਾਂ ਦੀ ਗੱਲ ਕਰ ਲਓ, ਸਾਰੀਆਂ ਬੇਲਾਂ ਤਿਆਰ ਨੇ ਜੀ।
ਹੂੰ
ਤੋਰੀ, ਕੱਦੂ, ਕਰੇਲਾ, ਪੇਠਾ, ਕੋਈ ਵੀ ਲਾ ਲਓ ਤੁਸੀਂ, ਭਿੰਡੀ ਵਗੈਰਾ, ਭਿੰਡੀ ਵਗੈਰਾ ਦੇ ਬੀ ਅਵੇਲੇਬਲ ਨੇ, ਭਿੰਡੀ, ਚੌਲਾ, ਸਾਰੇ ਬੀ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਨੇ, ਚੰਗੀਆਂ ਕੁਆਲਿਟੀਆਂ ਬਾਈ।
ਜੀ। ਆ ਜ਼ੂਮ ਕਰਦੇ ਬਾਈ। ਠੀਕ ਹੈ। ਲਓ ਵੀ ਮਿੱਤਰ ਪਿਆਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸਾਨ ਵੀਰਾਂ ਤੱਕ ਪਹੁੰਚਾ ਦਿਓ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਜੇ ਤੁਸੀਂ ਜ਼ਿਆਦਾ ਕੁਆਂਟੀਟੀ 'ਚ ਲੈਂਦੇ ਹੋ ਤਾਂ ਤੁਹਾਨੂੰ ਹੋਮ ਡਿਲੀਵਰੀ ਵੀ ਹੋ ਜਾਊਗੀ। ਧੰਨਵਾਦ।